Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਯੂ ਐਸ ਏ ਟਾਈਮਜ਼ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਐਲਨ Musk ਦੀ ਨਵੀਂ ਪਾਰਟੀ ਬਾਰੇ ਗੱਲਬਾਤ ਕਰਾਂਗੇ, ਨਵੀਂ ਪਾਰਟੀ ਬਣਾਈ ਗਈ ਹੈ। ਦੂਜਾ, ਡੀਸੀ ਦੇ ਹਸਪਤਾਲਾਂ ਵਿੱਚ ਨਰਸਾਂ ਦੀ ਘਾਟ ਆ, ਉਹਦੇ ਬਾਰੇ ਗੱਲਬਾਤ ਕਰਨੀ ਹੈ। ਤੀਜੀ ਗੱਲਬਾਤ, ਚੀਨ ਦੇ ਪ੍ਰੈਜ਼ੀਡੈਂਟ ਦੁਆਰਾ ਬ੍ਰਿਕਸ ਸੰਮੇਲਨ ਵਿੱਚ ਨਾ ਜਾਣ ਦੇ ਕੀ ਅਰਥ ਨੇ, ਕਿਉਂ ਨਹੀਂ ਜਾ ਰਹੇ। ਜਰਮਨੀ ਦੀ A F D party ban ਕਰਨ ਦਾ ਮਾਮਲਾ ਸਾਹਮਣੇ ਆਇਆ ਤੇ ਕੈਲੀਫੋਰਨੀਆ ਦੀ ਜੰਗਲੀ ਅੱਗ ਬਾਰੇ ਆਪਾਂ ਚਰਚਾ ਕਰਾਂਗੇ। ਸਭ ਤੋਂ ਪਹਿਲੀ ਗੱਲਬਾਤ ਐਲਨ Musk ਬਾਰੇ। ਐਲਨ Musk ਦੁਨੀਆ ਦਾ ਸਭ ਤੋਂ ਅਮੀਰ ਆਦਮੀ ਆ। ਐਲਨ Musk ਮੰਨਿਆ ਜਾਂਦਾ ਕਿ ਦੁਨੀਆ ਦਾ ਇੱਕ ਬਹੁਤ ਮਹਾਨ ਆਦਮੀ ਆ। ਮਹਾਨ ਇਸ ਕਰਕੇ ਕਿ ਉਹਨੇ ਜਿਹੜੇ ਕੰਮ ਕੀਤੇ ਆ, ਜਿਹੜੀਆਂ ਵੱਡੀਆਂ ਵੱਡੀਆਂ ਸਰਕਾਰਾਂ ਤੋਂ ਕੰਮ ਨਹੀਂ ਹੋਏ, ਐਲਨ Musk ਨੇ ਉਹ ਕੰਮ ਕੀਤੇ ਆ। ਚਾਹੇ ਉਹ ਟੈਕਨੋਲੋਜੀ ਦੇ ਵਿੱਚ ਆ, ਸਪੇਸ ਐਕਸ ਆ ਉਹਨਾਂ ਦੇ, ਚਾਹੇ ਟੈਸਲਾ ਆ ਜਾਂ ਕੋਈ ਵੀ ਹੋਰ ਖੇਤਰ ਆ। ਉਹਨਾਂ ਦੀ ਰਾਸ਼ਟਰਪਤੀ ਟਰੰਪ ਦੇ ਨਾਲ ਸਾਂਝ ਪੈ ਗਈ। ਉਹਨਾਂ ਦੇ ਰਾਸ਼ਟਰਪਤੀ ਬਣਨ ਤੋਂ ਪਹਿਲਾਂ ਉਹਨਾਂ ਦੇ ਨਾਲ ਸਾਂਝ ਸੀ, ਉਹਨਾਂ ਦੇ ਨੇੜੇ ਸੀ। ਉਹਦੇ ਤੋਂ ਬਾਅਦ ਸਰਕਾਰ ਦੇ ਵਿੱਚ ਇਨਵੋਲਵ ਹੋ ਗਏ। ਇਨਵੋਲਵ ਹੋ ਕੇ ਜਿਹੜੀ ਡੋਜ ਸੀ, ਉਹਦਾ ਸਾਰਾ ਦਾਰੋਮਦਾਰ ਇਹਨਾਂ ਦੇ ਸਿਰ ਦੇ ਉੱਤੇ ਪਾ ਦਿੱਤਾ ਡੋਨਲਡ ਟਰੰਪ ਨੇ ਐਲਨ Musk ਦੇ ਸਿਰ ਦੇ ਉੱਤੇ। ਜਿਹੜਾ ਡਿਪਾਰਟਮੈਂਟ ਆਫ ਗਵਰਨਮੈਂਟ ਐਫੀਸ਼ੀਐਂਸੀ ਆ, ਉਹ ਸਾਰਾ ਇਹਨਾਂ ਦੀ ਦੇਖ ਰੇਖ ਥੱਲੇ ਕੰਮ ਕਰੂਗਾ। ਤੇ ਇਹਨਾਂ ਨੇ ਕਿਹਾ ਕਿ ਅਸੀਂ ਸਰਕਾਰ ਦੇ ਵਿੱਚ ਜਿਹੜਾ ਵਿੱਚ ਪੈ ਕੇ ਤੇ ਜਿਹੜੀ ਸਪੈਂਡਿੰਗ ਆ, ਉਹਨੂੰ ਘਟਾਉਣੀ ਆ। ਮੰਨਿਆ ਇਹ ਜਾ ਰਿਹਾ ਕਿ ਅਮਰੀਕਾ ਦੇ ਵਿੱਚ ਬਹੁਤ ਜ਼ਿਆਦਾ ਖਰਚਾ ਹੋ ਰਿਹਾ ਤੇ ਉਹਨੂੰ ਘੱਟ ਕਰਨ ਦੀ ਲੋੜ ਆ। ਉਹਨੂੰ ਇਹਨਾਂ ਨੇ ਕਾਫੀ ਘੱਟ ਕਰਨਾ ਸ਼ੁਰੂ ਕਰ ਦਿੱਤਾ। ਸੋ ਇਹ ਸਾਰੇ ਕੁਝ ਤੋਂ ਬਾਅਦ ਇੱਕ ਵੇਲਾ ਉਹ ਆ ਗਿਆ ਕਿ ਇਹਨਾਂ ਦੀ ਡੋਨਲਡ ਟਰੰਪ ਦੇ ਨਾਲ ਬਣਨੀ ਬੰਦ ਹੋ ਗਈ, ਇਹਨਾਂ ਦੇ ਆਪਸੀ ਮਤਭੇਦ ਹੋ ਗਏ, ਉਹ ਪਾਸੇ ਹਟ ਗਏ ਡੋਜ ਤੋਂ ਤੇ ਹੁਣ ਹਾਲਾਤ ਇਹ ਹੋ ਗਏ ਕਿ ਇਹਨਾਂ ਨੇ ਆਪਣੀ ਨਵੀਂ ਪਾਰਟੀ ਬਣਾ ਲਈ। ਬਹੁਤ ਸਾਰੇ ਸਵਾਲ ਨੇ ਇਹਦੇ ਨਾਲ। ਦੋ ਪਾਰਟੀਆਂ ਨੇ, ਡੇਢ ਸੌ ਸਾਲ ਤੋਂ ਉੱਤੇ ਕਿੰਨੇ ਕਿੰਨਾ ਸਮਾਂ ਹੋ ਗਿਆ ਇੱਥੇ ਅਮਰੀਕਾ ਦੇ ਵਿੱਚ, ਜਿਹੜੇ ਮਤਲਬ ਕਈ ਜਿਹੜੇ ਇਹ ਦੋ ਪਾਰਟੀਆਂ ਹੀ ਚੱਲੀਆਂ ਆਉਂਦੀਆਂ ਤੇ ਦੋਵਾਂ ਪਾਰਟੀਆਂ ਦਾ ਹੀ ਇੱਥੇ ਰਾਜ ਰਹਿੰਦਾ, ਕਦੇ ਉਹ ਆ ਜਾਂਦੀ, ਕਦੇ ਉਹ ਆ ਜਾਂਦੀ। ਜਿਹੜੀ ਤੀਜੀ ਪਾਰਟੀ ਹੁਣ ਇਹਨਾਂ ਨੇ ਬਣਾਈ ਆ, ਇਹਦਾ ਪਾਰਟੀ ਦਾ ਕੀ ਮਤਲਬ ਆ ਤੇ ਇਹ ਪਾਰਟੀ ਜਿਹੜੀ ਆ, ਇਹਦਾ ਭਵਿੱਖ ਕੀ ਹੋਊਗਾ? ਕੀ ਇਹ ਕਦੇ ਪਪੂਲਰ ਹੋ ਸਕਦੀ ਆ ਜਾਂ ਕਹਿ ਲਓ ਇਹਦੇ ਇਹਦੇ ਮਤਲਬ ਅਰਥ ਕੀ ਨੇ, ਜਾਂ ਇਹ ਪਾਰਟੀ ਇਹਨਾਂ ਨੇ ਬਣਾਈ ਕਿਉਂ ਆ? ਜੇ ਬਣਾਈ ਆ ਤੇ ਇਹਨਾਂ ਦਾ ਜਿਹੜਾ ਇਹਦਾ ਇਹਦਾ ਭਵਿੱਖ ਕੀ ਹੋਊਗਾ ਇਹ ਸਾਰੇ ਕੁਝ ਦਾ, ਇਹ ਬਹੁਤ ਵੱਡਾ ਸਵਾਲ ਆ। ਜਦੋਂ ਅਸੀਂ ਦੇਖਦੇ ਹਾਂ ਤੇ ਇਹਨਾਂ ਨੇ ਟਰੰਪ ਦੇ ਟੈਕਸ ਬਿੱਲ ਦਾ ਵਿਰੋਧ ਕੀਤਾ, ਜਿਹੜਾ ਵੱਡਾ ਰੌਲਾ ਸੀ। Musk ਗੁੱਸੇ ਕਿ ਇਸ ਗੱਲ ਤੋਂ ਆ ਕਿ ਨਵਾਂ ਜਿਹੜਾ ਟੈਕਸ ਬਿੱਲ ਆ, ਜਿਹੜੀ ਸਪੈਂਡਿੰਗ ਬਿੱਲ ਆ, ਉਹਨੂੰ ਉਹਨਾਂ ਨੇ ਬਹੁਤ ਖਤਰਨਾਕ ਕਿਹਾ ਵੀ ਇਹਨੇ ਅਮਰੀਕਾ ਨੂੰ ਦਿਵਾਲੀਆ ਕਰ ਦੇਣਾ, ਬੈਂਕਰਪਟ ਕਰ ਦੇਣਾ, ਇੰਨਾ ਕਰਜ਼ਾ ਚੜ੍ਹ ਜਾਣਾ। ਇਹਨਾਂ ਦਾ ਆਪਸ ਵਿੱਚ ਰੌਲਾ ਵੀ ਪਿਆ। ਉਹ ਕਹਿੰਦੇ ਨੂੰ ਸਾਰਾ ਪਤਾ ਸੀ, ਇਹ ਕਹਿੰਦੇ ਮੈਨੂੰ ਪਤਾ ਕੁਝ ਨਹੀਂ ਸੀ। ਕਿਸੇ ਵੇਲੇ ਰਾਸ਼ਟਰਪਤੀ ਟਰੰਪ ਦੇ ਵੱਡੇ ਸਪੋਰਟਰ ਰਹੇ, ਇਸ ਵੇਲੇ ਟਰੰਪ ਦੀਆਂ ਪਾਲਿਸੀ ਦੇ ਨਾਲ ਬਹੁਤ ਬੁਰੀ ਤਰ੍ਹਾਂ ਅਸਹਿਮਤ ਨੇ।
ਉਹ ਚਾਹੁੰਦੇ ਆ ਕਿ ਜਿਹੜੇ ਪ੍ਰੋ ਟਰੰਪ ਲਾ ਮੇਕਰਸ ਨੇ, ਉਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਪਾਸੇ ਕੀਤਾ ਜਾਵੇ। ਕਹਿੰਦਾ ਮੈਂ ਪੈਸਾ ਖਰਚੂੰਗਾ ਕਿ ਜਿਹੜੇ ਜਿਨ੍ਹਾਂ ਨੇ ਟਰੰਪ ਦੇ ਟੈਕਸ ਬਿੱਲ ਦੇ ਹੱਕ ਦੇ ਵਿੱਚ ਵੋਟ ਪਾਈ, ਉਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਲਾਂਭੇ ਕੀਤਾ ਜਾ ਸਕੇ। ਹੁਣ ਕਿਸੇ ਵੇਲੇ ਇਹਨਾਂ ਨੇ, ਐਲਨ Musk ਨੇ ਮਿਲੀਅਨ ਮਿਲੀਅਨ ਡਾਲਰ ਇੱਕ ਦਿਨ ਦਾ ਕੱਢਿਆ, ਲਾਟਰੀ ਕੱਢੀ ਕਿ ਜਿਹੜੇ ਟਰੰਪ ਦੀ ਪਟੀਸ਼ਨ ਨੂੰ ਸਾਈਨ ਕਰਨਗੇ ਜਾਂ ਉਹਦੇ ਹੱਕ 'ਚ ਵੋਟਾਂ ਜਿਹੜੀਆਂ ਸਵਿੰਗ ਸਟੇਟਸ ਦੇ ਵਿੱਚ ਸੀਗੀਆਂ, ਰੋਜ਼ ਦਾ ਇੱਕ ਮਿਲੀਅਨ ਡਾਲਰ ਲਾਟਰੀ 'ਚ ਨਿਕਲਦਾ ਸੀ ਰਾਸ਼ਟਰਪਤੀ ਟਰੰਪ ਦੀ ਸਪੋਰਟ ਕਰਨ ਦੇ ਲਈ। ਕਈ ਸੈਂਕੜੇ ਮਿਲੀਅਨ ਡਾਲਰ ਰਾਸ਼ਟਰਪਤੀ ਟਰੰਪ ਦੀ ਇਲੈਕਸ਼ਨ ਕੈਂਪੇਨ ਦੇ ਉੱਤੇ ਐਲਨ Musk ਨੇ ਲਾਇਆ ਸੀ। ਹੁਣ ਜਿਹੜੇ ਟੈਸਲਾ ਦੇ ਇਨਵੈਸਟਰ ਸੀਗੇ, ਉਹ ਪਹਿਲਾਂ ਵੀ ਚਿੰਤਤ ਸੀਗੇ ਤੇ ਹੁਣ ਜਦੋਂ ਐਲਨ Musk ਨੇ ਨਵੀਂ ਪਾਰਟੀ ਬਣਾ ਲਈ ਆ ਤਾਂ ਉਹ ਫੇਰ ਚਿੰਤਾ 'ਚ। ਜਿਹੜੀ ਇਨਵੈਸਟਮੈਂਟ ਫਰਮ ਨਵਾਂ ਜਿਹੜਾ ਟੈਸਲਾ ਫੰਡ ਆ, ਉਹਨੂੰ ਡਿਲੇ ਕਰ ਰਹੀ ਆ ਤੇ ਉਹ ਚਾਹੁੰਦੇ ਆ ਕਿ ਜਿਹੜੇ ਇਹ ਐਲਨ Musk ਨੇ, ਇਹ ਟੈਸਲਾ ਦੇ ਉੱਤੇ ਫੋਕਸ ਕਰਨ। ਟੈਸਲਾ ਦੇ ਸਟਾਕ ਪ੍ਰਾਈਸ ਥੱਲੇ ਆ ਗਏ ਆ। ਟੈਸਲਾ ਦੇ ਇੱਕ ਸੌ ਸੱਤਰ ਡਾਲਰ ਪਰ ਸ਼ੇਅਰ ਜਿਹੜੇ ਦਸੰਬਰ ਤੋਂ ਬਾਅਦ ਥੱਲੇ ਆਏ ਆ ਤੇ ਹੁਣ ਇਨਵੈਸਟਰ ਜਿਹੜੇ ਉਹ ਚਿੰਤਤ ਇਸ ਗੱਲ ਤੋਂ। ਪਹਿਲਾਂ ਇਹ ਸੀਗਾ ਵੀ ਇਹ ਪੋਲਿਟਿਕਸ ਦੇ ਵਿੱਚ ਜ਼ਿਆਦਾ ਇਨਵੋਲਵ ਨੇ, ਰਾਸ਼ਟਰਪਤੀ ਟਰੰਪ ਦੇ ਨਾਲ ਜ਼ਿਆਦਾ ਇਨਵੋਲਵ ਨੇ, ਟੈਸਲਾ ਥੱਲੇ ਆਉਣੀ ਸ਼ੁਰੂ ਹੋ ਗਈ। ਹੁਣ ਇਹ ਸਿੱਧੇ ਹੀ ਇਨਵੋਲਵ ਰਾਸ਼ਟਰਪਤੀ ਟਰੰਪ ਤੋਂ ਪਾਸੇ ਹਟ ਗਿਆ। ਪਾਸੇ ਹਟ ਕੇ ਹੋਣਾ ਤੇ ਇਹ ਚਾਹੀਦਾ ਸੀ ਵੀ ਇਹ ਸਿੱਧੇ ਆਪਣੀ ਕੰਪਨੀ ਦੇ ਵਿੱਚ ਜ਼ਿਆਦਾ ਇਨਵੋਲਵ ਹੁੰਦੇ। ਕੰਪਨੀ 'ਚ ਇਨਵੋਲਵ ਹੋਣ ਦੀ ਥਾਂ ਦੇ ਉੱਤੇ ਇਹਨਾਂ ਨੇ ਸਿੱਧਾ ਸਿੱਧਾ ਜਿਹੜਾ ਇੱਕ ਨਵੀਂ ਪਾਰਟੀ ਬਣਾ ਲਈ ਆ। ਹੁਣ ਉਹਨਾਂ ਨੇ ਜਿਹੜਾ ਧਮਕੀ ਇਹ ਦਿੱਤੀ ਸੀ ਰਾਸ਼ਟਰਪਤੀ ਟਰੰਪ ਨੇ ਕਿ ਜਿਹੜੀਆਂ ਸਰਕਾਰ ਦੀ ਜਿੰਨੀ ਸਪੋਰਟ ਆ ਟੈਸਲਾ ਨੂੰ ਜਾਂ ਸਪੇਸ ਐਕਸ ਨੂੰ ਜਿਹੜਾ ਸਬਸਿਡਾਈਜ਼ ਕਰਦੇ ਆ, ਉਹ ਬੰਦ ਕਰ ਦਾਂਗੇ ਅਸੀਂ। ਹੁਣ ਰਿਪਬਲਿਕਨ ਨਰਵਸ ਨੇ ਇਸ ਗੱਲ ਤੋਂ ਲੈ ਕੇ। ਕੁਝ ਰਿਪਬਲਿਕਨ ਜਿਹੜੇ ਜਿਹੜੀ ਇਹ ਟਰੰਪ ਤੇ Musk ਦੇ ਵਿਚਕਾਰ ਲੜਾਈ ਆ, ਉਹ ਕਹਿੰਦੇ ਵੀ ਇੱਕ ਤੇ ਅਗਲੀ ਇਲੈਕਸ਼ਨ ਤੇ ਛੱਡੋ, ਜਿਹੜੀ ਛੱਬੀ ਦੇ ਵਿੱਚ ਮਿਡ ਟਰਮ ਆਉਂਦੀ ਆ, ਉਹਦੇ ਵਿੱਚ ਹੀ ਨੁਕਸਾਨ ਹੋ ਜਾਊਗਾ। ਮਤਲਬ ਮਿਡ ਟਰਮ ਇਲੈਕਸ਼ਨ ਨੂੰ ਲੈ ਕੇ ਚਿੰਤਾ ਪੈਦਾ ਹੋਣੀ ਸ਼ੁਰੂ ਹੋ ਗਈ ਹੈ। ਸੋ ਐਲਨ Musk ਕਹਿੰਦੇ ਵੀ ਮੈਨੂੰ ਸਿੱਧੀ ਸਿੱਧੀ ਅਮਰੀਕਾ ਦੇ ਕਰਜ਼ੇ ਦੀ ਚਿੰਤਾ ਆ ਕਿ ਜਿਹੜੀ ਡੈਫੀ ਜਿਹੜਾ ਡੈਫੀਸ਼ਿਟ, ਨੈਸ਼ਨਲ ਡੈਫੀਸ਼ਿਟ ਹੈਗਾ ਦੋ ਪੁਆਇੰਟ ਪੰਜ ਟ੍ਰਿਲੀਅਨ ਦੇ ਉੱਤੇ ਇਹ ਚਲੇ ਜਾਣਾ ਆ। ਹੁਣ ਜਿਹੜਾ ਸਿਸਟਮ ਨੂੰ ਤੋੜਨਾ ਬਹੁਤ ਔਖਾ ਆ, ਟੂ ਪਾਰਟੀ ਸਿਸਟਮ ਆ, ਤੀਜੀ ਪਾਰਟੀ ਇੱਥੇ ਆ ਕੇ ਕਿੱਦਾਂ ਆ ਸਕਦੀ? ਅਮਰੀਕਾ ਦੇ ਵਿੱਚ ਟੂ ਪਾਰਟੀ ਸਿਸਟਮ ਆਪਾਂ ਸਾਰੇ ਜਾਣਦੇ, ਦੋ ਵੱਡੀਆਂ ਪਾਰਟੀਆਂ ਨੇ, ਇੱਕ ਡੈਮੋਕ੍ਰੈਟਿਕ ਪਾਰਟੀ ਆ, ਇਹ ਸੈਂਟਰ ਲੈਫਟ ਆ, ਦੂਜੀ ਜਿਹੜੀ ਰਿਪਬਲਿਕਨ ਆ, ਉਹ ਸੈਂਟਰ ਰਾਈਟ ਆ। ਪਿਛਲੇ ਇੱਕ ਸੌ ਸੱਠ ਸਾਲਾਂ ਤੋਂ ਇਹ ਦੋਵੇਂ ਪਾਰਟੀਆਂ ਚੱਲਦੀਆਂ ਰਹਿੰਦੀਆਂ। ਜਿਹੜਾ ਜਿੱਤ ਜਾਂਦਾ ਉਹ ਸਾਰੀਆਂ ਸੀਟਾਂ ਲੈ ਜਾਂਦਾ, ਜਿਹੜਾ ਵਿਨਰ ਟੇਕਸ ਆਲ ਇਲੈਕਸ਼ਨਸ, ਇਹ ਆਪਾਂ ਇੱਥੇ ਫਾਰਮੂਲਾ ਚੱਲਦਾ ਹੈ ਬੜਾ ਪੁਰਾਣਾ। ਥਰਡ ਪਾਰਟੀ ਇਹ ਨਹੀਂ ਕਿ ਅਮਰੀਕਾ ਦੇ ਵਿੱਚ ਤੀਜੀ ਪਾਰਟੀ ਜਿਹੜੀ ਇਹ ਇਹਨਾਂ ਦੀ ਆ, ਐਲਨ Musk ਦੀ ਪਾਰਟੀ ਬਣੀ ਆ। ਜਿਹੜੀ ਤੀਜੀ ਪਾਰਟੀ ਅਮਰੀਕਾ ਦੇ ਵਿੱਚ ਲਿਬਰਟੇਰੀਅਨ ਪਾਰਟੀ ਇਹ ਇਹ ਹੈਗੀ ਆ, ਦੂਜਾ ਗ੍ਰੀਨ ਪਾਰਟੀ ਵੀ ਹੈਗੀ ਆ, ਤੀਜਾ ਕਨਸਟੀਟਿਊਸ਼ਨ ਪਾਰਟੀ ਤੇ ਕਈ ਹੋਰ ਛੋਟੀਆਂ-ਮੋਟੀਆਂ ਪਾਰਟੀਆਂ ਪਹਿਲਾਂ ਹੈਗੀਆਂ ਹੀ ਆ। Third party ਕਦੀ ਵੀ ਵੱਡੀ ਇਲੈਕਸ਼ਨ ਜਿੱਤ ਨਹੀਂ ਸੀ, ਇਲੈਕਸ਼ਨ ਕਿ ਉਹਦੇ ਤੱਕ ਜਾਂਦੇ ਹੀ ਨਹੀਂ। ਇੱਕ ਤਾਂ ਫੰਡਿੰਗ ਹੀ ਨਹੀਂ ਮਿਲਦੀ, ਨਾ ਫੰਡਿੰਗ ਇੰਨੀ ਮਿਲੇ ਦੋਵਾਂ ਪਾਰਟੀਆਂ ਦੇ ਬਰਾਬਰ, ਨਾ ਇਹ ਅੱਗੇ ਜਾਣ, ਨਾ ਮੀਡੀਆ ਕਵਰੇਜ ਮਿਲਦੀ ਹੈ, ਨਾ ਵੋਟਰਾਂ ਦੀ ਕੋਈ ਸਪੋਰਟ ਆ, ਤੇ ਪੰਜਾਹ ਸਟੇਟਾਂ ਦੇ ਵਿੱਚ ਬੰਦੇ ਖੜ੍ਹੇ ਕਰਨੇ ਬਹੁਤ ਔਖੇ ਹੁੰਦੇ ਆ। ਤੁਸੀਂ ਵੀ ਪਾਰਟੀ ਬਣਾ ਸਕਦੇ ਹੋ, ਕੋਈ ਵੀ ਬੰਦਾ ਅਮਰੀਕਾ ਦੇ ਵਿੱਚ ਐਲਨ Musk ਵਾਂਗੂ, ਜਿੱਦਾਂ ਐਲਨ Musk ਨੇ ਅਮਰੀਕਾ ਪਾਰਟੀ ਬਣਾਈ ਆ, ਬਣਾ ਸਕਦਾ, ਪਰ ਉਸ ਪਾਰਟੀ ਨੂੰ ਗਰੋ ਕਰਕੇ ਇੱਕ ਨੈਸ਼ਨਲ ਫੋਰਸ ਦੇ ਵਿੱਚ ਲੈ ਕੇ ਜਾਣਾ ਬਹੁਤ ਔਖਾ। ਪਾਰਟੀ ਨਹੀਂ, ਇਹਦਾ ਮਤਲਬ ਨਹੀਂ ਕਿ ਦੋ ਪਾਰਟੀ ਸਿਸਟਮ ਜਾਂ ਤੀਜੀ ਪਾਰਟੀ ਬਣ ਨਹੀਂ ਸਕਦੀ ਅਮਰੀਕਾ ਦੇ ਵਿੱਚ, ਤੁਸੀਂ ਵੀ ਬਣਾ ਸਕਦੇ ਆ। ਪੈਸੇ ਦਾ ਬਹੁਤ ਵੱਡਾ ਖੇਡ ਆ। ਨੈਸ਼ਨਲ ਕੈਂਪੇਨ ਅਮਰੀਕਾ ਦੇ ਵਿੱਚ ਰਨ ਕਰਨ ਦੇ ਲਈ hundreds of millions of dollar ਚਾਹੀਦੇ ਆ, ਜਿਹੜੇ ਕਿ ਐਲਨ Musk ਕੋਲੇ ਹੈਗੇ ਆ। ਥਰਡ ਪਾਰਟੀ ਆਮ ਤੌਰ ਦੇ ਉੱਤੇ ਇੰਨਾ ਕੁ ਪੈਸਾ ਇਕੱਠਾ ਨਹੀਂ ਕਰ ਸਕਦੀ। ਬੈਲਟ ਐਕਸੈਸ ਲਾ ਹਰ ਇੱਕ ਸਟੇਟ ਦੇ ਵਿੱਚ ਡਿਫਰੈਂਟ ਨੇ। ਹਰ ਇੱਕ ਸਟੇਟ ਦੇ ਵਿੱਚ ਜਿਹੜੀ ਪਾਰਟੀ ਨੂੰ ਕੈਂਡੀਡੇਟ ਬੈਲਟ ਦੇ ਉੱਤੇ ਲਿਆਉਣ ਦੇ ਲਈ ਵੱਖਰੇ ਵੱਖਰੇ ਨਿਯਮ ਨੇ, ਉਹ ਨਹੀਂ ਹੁੰਦਾ। ਜਿਹੜਾ ਪ੍ਰੈਜ਼ੀਡੈਂਸ਼ੀਅਲ ਡਿਬੇਟ ਆ, ਉਹ ਬਾਹਰ ਕੱਢ ਦਿੰਦੇ ਇਹਨਾਂ ਨੂੰ। ਬਹੁਤੇ ਡਿਬੇਟ ਜਿਹੜੇ ਉਹਦੇ ਵਿੱਚ ਕੈਂਡੀਡੇਟ ਨੂੰ ਚਾਹੁੰਦੇ ਕਿ ਇਹਦੇ ਕੋਲੇ ਪੰਦਰਾਂ ਪਰਸੈਂਟ ਵੋਟਾਂ ਨੈਸ਼ਨਲ ਪੋਲਸ ਦੇ ਵਿੱਚ ਹੋਣ। ਥਰਡ ਪਾਰਟੀ ਕੈਂਡੀਡੇਟ ਕਦੇ ਵੀ ਇੱਥੇ ਤੱਕ ਪਹੁੰਚ ਹੀ ਨਹੀਂ ਸਕੇ। ਮਤਲਬ ਨੈਸ਼ਨਲ ਡਿਬੇਟ ਦੇ ਵਿੱਚ ਜਾਣ ਦੇ ਲਈ ਤੁਹਾਨੂੰ ਪੰਦਰਾਂ ਪਰਸੈਂਟ ਵੋਟਾਂ ਘੱਟੋ ਘੱਟ ਨੈਸ਼ਨਲ ਪੋਲ ਦੇ ਵਿੱਚ ਉਹ ਤੋਂ ਪਹਿਲਾਂ ਚਾਹੀਦੀ, ਉੱਥੇ ਨੇੜੇ ਤੇੜੇ ਵੀ ਨਹੀਂ ਕੋਈ ਪਹੁੰਚ ਸਕਦਾ। ਇਸ ਕਰਕੇ ਥਰਡ ਪਾਰਟੀ ਕਦੇ ਆਈ ਨਹੀਂ। ਕੁਛ ਜਿਹੜੀਆਂ ਥਰਡ ਪਾਰਟੀਆਂ ਨੇ, ਇਹਨਾਂ ਨੇ ਇਲੈਕਸ਼ਨ ਦੇ ਉੱਤੇ ਇੰਪੈਕਟ ਪਾਇਆ, ਭਾਵੇਂ ਕਿ ਹੈ ਨਹੀਂ ਥਰਡ ਪਾਰਟੀ ਕੈਂਡੀਡੇਟ, ਜਿਵੇਂ ਰਾਲਫ ਨੈਡਰ ਆ ਗ੍ਰੀਨ ਪਾਰਟੀ ਦੇ, ਦੋ ਹਜ਼ਾਰ ਦੇ ਵਿੱਚ ਰੋਜ਼ ਪੈਰਟ ਨੇ ਜਿਹੜੇ ਉੱਨੀ ਸੌ ਬਾਨਵੇਂ ਦੇ ਵਿੱਚ, ਇਹਨਾਂ ਦਾ ਬਹੁਤ ਵੱਡਾ ਇਨਫਲੂਐਂਸ ਹੈਗਾ ਸਾਰੇ ਕੁਝ ਦੇ ਉੱਤੇ। ਕਈ ਸੈਂਕੜੇ ਰਜਿਸਟਰਡ ਪਾਰਟੀਆਂ ਨੇ ਅਮਰੀਕਾ ਦੇ ਵਿੱਚ ਇਹਨਾਂ ਦੋ ਪਾਰਟੀਆਂ ਦੇ ਨਾਲ ਨਾਲ, ਦੋ ਪਾਰਟੀਆਂ ਡੋਮੀਨੇਟ ਕਰਦੀਆਂ ਆ, ਪਰ ਇਹਦੇ ਨਾਲ ਨਾਲ national, state level, issue based ਤੇ ਬਹੁਤ ਸਮਾਲ ਸਕੇਲ ਦੇ ਉੱਤੇ, ਛੋਟੇ ਪੱਧਰ ਦੇ ਉੱਤੇ ਵੀ ਪਾਰਟੀਆਂ ਜਿਹੜੀਆਂ ਇੱਥੇ ਹੈਗੀਆਂ ਆ, ਇਹਨਾਂ ਦੇ ਉੱਤੇ ਵੀ ਜਿਹੜੀ ਗੱਲਬਾਤ ਆ ਇਹ ਇਸ ਤਰੀਕੇ ਦੇ ਨਾਲ ਸੋ ਕੀਤੀ ਜਾਂਦੀ ਹੈ। ਐਲਨ Musk ਜਿਹੜੇ ਉਹ ਕਰਨਗੇ ਕਿਸੇ ਨਾ ਕਿਸੇ ਤਰ੍ਹਾਂ ਜਿਹੜੀਆਂ ਕਾਂਗਰਸ ਦੇ ਵਿੱਚ ਸੀਟਸ ਨੂੰ ਫਲਿੱਪ ਕਰਨ ਦੀ, ਕਿ ਐਨਰਜੀ ਤੇ ਮਨੀ ਜਿਹੜਾ ਕੁਝ ਇੰਪੋਰਟੈਂਟ ਰੇਸਸ ਦੇ ਵਿੱਚ ਕਰਕੇ। ਹੁਣ ਇਹਨਾਂ ਦੀ ਆਡੀਅੰਸ ਕਿਹੜੀ ਹੋਊਗੀ, ਇਹ ਨਹੀਂ ਕਲੀਅਰ। ਇੱਕ ਪਾਰਟੀ ਥੋੜ੍ਹੀ ਜਿਹੀ ਖੱਬੇ ਪੱਖੀ ਆ, ਇੱਕ ਪਾਰਟੀ ਥੋੜ੍ਹੀ ਜਿਹੀ ਸੱਜੇ ਪੱਖੀ ਹੈ ਪੱਖੀ ਹੈ ਸੈਂਟਰ ਤੋਂ, ਤੇ ਇਹ ਕਿਹਨਾਂ ਨੂੰ ਟਾਰਗੇਟ ਕਰ ਰਹੇ ਆ? ਐਲਨ Musk ਕਹਿੰਦੇ ਕਿ ਮੈਂ ਮਿਡਲ ਅੱਸੀ ਪਰਸੈਂਟ ਜਿਹੜੇ ਵੋਟਰ ਉਹਨਾਂ ਨੂੰ ਟਾਰਗੇਟ ਕਰਨਾ, ਪਰ ਐਕਸਪਰਟ ਕਹਿੰਦੇ ਆ ਕਿ ਇਹ ਡਿਫਾਈਨਡ ਹੀ ਨਹੀਂ ਹੈ, ਇਹ ਗਰੁੱਪ ਪਤਾ ਹੀ ਨਹੀਂ ਇਹ ਕਿਹੜਾ ਆ। ਦੂਜਾ, ਟਰੰਪ ਦੀ ਟੀਮ ਤੋਂ ਹਟਣ ਤੋਂ ਬਾਅਦ ਜਿਹੜੀ ਐਲਨ Musk ਦੇ ਕੋਲ ਰਿਪਬਲਿਕਨ ਸਪੋਰਟ ਸੀ, ਉਹ ਸਾਰੀ ਦੀ ਸਾਰੀ ਜਾਂਦੀ ਲੱਗੀ ਹੈ। ਕੁਛ ਜਿਹੜੇ ਟਰੰਪ ਦੇ ਸਾਥੀ ਸੀਗੇ, ਜਿਹੜੇ ਕਿ ਪਹਿਲਾਂ ਐਲਨ Musk ਦੇ ਸਾਥੀ ਵੀ ਸੀਗੇ, ਉਹ ਹੁਣ ਐਲਨ Musk ਦੇ ਇਨਫਲੂਐਂਸ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਆ। ਪੈਸਾ ਬਹੁਤ ਕੁਛ ਆ, ਪਰ ਸਾਰਾ ਕੁਛ ਨਹੀਂ। ਇਹੀ ਗੱਲ ਇਸ ਕੇਸ ਦੇ ਵਿੱਚ ਲਾਗੂ ਹੁੰਦੀ ਆ। ਐਲਨ Musk ਕੋਲੇ ਪੈਸਾ ਬਹੁਤ ਆ, ਪਰ ਜਿਹੜੇ ਪੋਲੀਟੀਕਲ ਐਕਸਪਰਟ ਨੇ ਉਹ ਕਹਿੰਦੇ ਆ ਕਿ ਜਿਹੜੀ ਰਾਜਨੀਤਿਕ ਤੌਰ ਤੇ ਕਾਮਯਾਬੀ ਦੇ ਲਈ ਇਕੱਲਾ ਪੈਸਾ ਨਹੀਂ ਚਾਹੀਦਾ, ਤੁਹਾਨੂੰ ਵਲੰਟੀਅਰ ਚਾਹੀਦੇ ਆ, ਤੁਹਾਨੂੰ ਨੈਟਵਰਕ ਚਾਹੀਦਾ, ਤੁਹਾਨੂੰ ਜਿਹੜਾ ਟਰਸਟ ਚਾਹੀਦਾ, ਤੁਹਾਨੂੰ ਕਈ ਬਿਲੀਅਨ ਡਾਲਰ ਚਾਹੀਦੇ ਆ। ਸੋ ਇਹ ਸਿੱਧਾ ਸਿੱਧਾ ਪੋਲੀਟੀਕਲ ਬੇਸ ਬਣਾਉਣਾ ਇੰਨਾ ਸੌਖਾ ਨਹੀਂ ਹੈ, ਪਰ ਕਿਉਂਕਿ ਐਲਨ Musk ਨੇ ਪਾਰਟੀ ਬਣਾਈ ਆ, ਤੀਜੀ ਪਾਰਟੀ ਬਣਾਈ ਆ, ਕੁਛ ਤਾਂ ਕੁਛ ਉਹ ਜ਼ਰੂਰ ਕਰਨਗੇ। ਦੇਖੋ ਆਉਣ ਵਾਲੇ ਸਮੇਂ ਦੇ ਵਿੱਚ ਅਮਰੀਕਾ ਦੇ ਰਾਜਨੀਤਿਕ ਪ੍ਰਬੰਧ ਦੇ ਉੱਤੇ ਇਸ ਪਾਰਟੀ ਦਾ ਕਿੰਨਾ ਕੁ ਅਸਰ ਪੈਂਦਾ। ਅਗਲੀ ਗੱਲਬਾਤ, ਅਪ੍ਰੈਲ ਦੇ ਵਿੱਚ ਇੱਕ ਨਵਾਂ ਡੀਸੀ ਦੇ ਵਿੱਚ ਸੀਡਰ ਹਿੱਲ ਦੇ ਵਿੱਚ ਹਸਪਤਾਲ ਖੁੱਲ੍ਹਿਆ ਸੀ, ਜਿਹੜਾ ਅੱਜ ਮਤਲਬ ਅੰਡਰ ਸਰਵਡ ਕਮਿਊਨਿਟੀਜ਼ ਨੇ ਸਦਰਨ ਡੀਸੀ ਦੇ ਵਿੱਚ, ਉਹਨਾਂ ਦੇ ਲਈ ਬਣਾਇਆ ਗਿਆ ਸੀ, ਸਪੈਸ਼ਲੀ ਜਿਹੜੇ ਐਨਾਕੋਸਟੀਆ ਰਿਵਰ ਦੇ ਨੇੜੇ ਤੇੜੇ ਸੀ ਉਹਨਾਂ ਦੇ ਲਈ। ਹੁਣ ਇੱਥੇ ਜਿਹੜੇ ਐਮਰਜੈਂਸੀ ਰੂਮ ਨੇ ਓਵਰ ਕਰਾਊਡਡ ਨੇ। ਜਦੋਂ ਇਹ ਖੋਲ੍ਹਿਆ ਗਿਆ, ਜਿਹੜੇ ਐਮਰਜੈਂਸੀ ਰੂਮ ਆ ਉਹਨਾਂ ਦੇ ਵਿੱਚ ਮਤਲਬ ਜਿੰਨੇ ਚਾਹੀਦੇ ਸੀ ਉਹ ਤੋਂ ਦੁੱਗਣੇ ਜਿਹੜੇ ਪੈਟਰਨ ਸੀਗੇ ਉਹ ਐਕਸਪੈਕਟਡ ਤੋਂ ਜ਼ਿਆਦਾ ਜ਼ਿਆਦਾ ਜਿਹੜੇ ਨਾਨ ਐਮਰਜੈਂਸੀ ਇਸ਼ੂ ਵਾਲੇ ਉੱਥੇ ਆਉਣੇ ਸ਼ੁਰੂ ਹੋ ਗਏ। ਹੁਣ ਜਿੰਨੀ ਉਹਨਾਂ ਨੂੰ ਆਸ ਸੀ ਇਸ ਡੀਸੀ ਦੇ ਨਵੇਂ ਖੁੱਲ੍ਹੇ ਹਸਪਤਾਲ ਦੇ ਵਿੱਚ, ਉਹਦੇ ਤੋਂ ਦੁੱਗਣੇ ਲੋਕ ਐਮਰਜੈਂਸੀ ਦੇ ਵਿੱਚ ਆਉਣੇ ਲੱਗ ਪਏ। ਹੁਣ ਉੱਥੇ ਸਟਾਫ ਹੈ ਨਹੀਂ ਪੂਰਾ। ਜਿਹੜਾ ਹਸਪੀਟਲ ਆ ਉਹਨਾਂ ਕੋਲੇ ਇੰਨੀਆਂ ਜ਼ਿਆਦਾ ਨਰਸਸ ਜਾਂ ਡਾਕਟਰ ਹਾਇਰ ਨਹੀਂ ਕਰ ਹੋਏ, ਕਿਉਂਕਿ ਪੂਰੇ ਅਮਰੀਕਾ ਦੇ ਵਿੱਚ ਹੀ ਨਰਸਾਂ ਦੀ ਸ਼ਾਰਟੇਜ ਆ, ਨਰਸਾਂ ਨਹੀਂ ਮਿਲ ਰਹੀਆਂ। ਹੁਣ ਦੂਜਾ, ਜਿਹੜੀਆਂ ਨਰਸਸ ਆ ਉਹਨਾਂ ਨੂੰ ਦੂਜੇ ਡਿਪਾਰਟਮੈਂਟ ਤੋਂ ਲਿਆਂਦਿਆ ਗਿਆ ਇੱਥੇ। ਈਵਨ ਹਸਪੀਟਲ ਜਿਹੜੇ ਲੀਡਰ ਸੀਗੇ ਉਹਨਾਂ ਨੇ ਪੇਸ਼ੈਂਟ ਨੂੰ ਜਿਹੜੀਆਂ ਟਰੀਟ ਕਰਨ ਦੇ ਵਿੱਚ ਤੇ ਰੂਮ ਕਲੀਨ ਕਰਨ ਦੇ ਵਿੱਚ ਮਦਦ ਕੀਤੀ। ਇੱਥੋਂ ਤੱਕ ਕਿ ਜਿਹੜੀਆਂ ਐਂਬੂਲੈਂਸ ਡਿਵਰਜਨ ਸੀ ਉਹ ਹੋਣੀਆਂ ਸ਼ੁਰੂ ਹੋ ਗਈਆਂ, ਕਿਉਂਕਿ ਬਹੁਤ ਜ਼ਿਆਦਾ ਮਤਲਬ ਫੁੱਲ ਆ ਜਾਂ ਇਕਵਿਪਮੈਂਟ ਇਸ਼ੂ ਆ। ਸੀਡਰ ਹਿੱਲ ਨੂੰ ਜਿਹੜੀਆਂ ਐਂਬੂਲੈਂਸ ਸੀਗੀਆਂ ਉਹਨੂੰ ਪੰਜ ਗੁਣਾ ਜ਼ਿਆਦਾ ਡਾਇਵਰਟ ਕਰਨੀਆਂ ਪਈਆਂ, ਉਹਨਾਂ ਨੂੰ ਕਿਸੇ ਹੋਰ ਹਸਪਤਾਲ ਦੇ ਵਿੱਚ ਵਕਤੀ ਤੌਰ ਤੇ ਭੇਜਣਾ ਪਿਆ। ਬਹੁਤੇ ਜਿਹੜੀਆਂ ਐਮਰਜੈਂਸੀ ਵਿਜ਼ਿਟਸ ਨੇ ਉਹ ਨਾਨ ਐਮਰਜੈਂਸੀਜ਼ ਨੇ, ਮਤਲਬ ਅੱਸੀ ਪਰਸੈਂਟ ਐਮਰਜੈਂਸੀ ਦੀਆਂ ਵਿਜ਼ਿਟ ਨਾਨ ਅਰਜੈਂਟ ਨੇ। ਜਿੱਦਾਂ ਕਿਸੇ ਨੂੰ ਕੋਈ ਖੰਘ ਜ਼ੁਕਾਮ ਹੋ ਗਿਆ, ਉਹ ਵੀ ਐਮਰਜੈਂਸੀ ਚਲੇ ਗਿਆ, ਕੋਈ ਛੋਟਾ ਮੋਟਾ ਇਸ਼ੂ ਆ, ਉਹ ਵੀ ਐਮਰਜੈਂਸੀ ਦੇ ਵਿੱਚ ਚਲੇ ਗਿਆ। ਇਹਨਾਂ ਨੂੰ ਅਰਜੈਂਟ ਕੇਅਰ ਹੈਂਡਲ ਕਰ ਸਕਦੀ ਹੈ, ਇਹਨਾਂ ਨੂੰ ਐਮਰਜੈਂਸੀ ਦੇ ਵਿੱਚ ਜਾਣ ਦੀ ਲੋੜ ਨਹੀਂ ਹੈ। ਹੁਣ ਜਾਂ ਤੇ ਸਟਾਫ ਹਾਇਰ ਕਰਨ, ਜਿਹੜਾ ਸੀਡਰ ਹਿੱਲ ਇਹ ਕਹਿ ਰਿਹਾ ਕਿ ਅਸੀਂ ਉਹਨਾਂ ਨੇ ਸਟਾ ਇਹ ਨਹੀਂ ਕਿ ਉਹਨਾਂ ਕੋਲ ਸਟਾਫ ਉਹਨਾਂ ਨੇ ਹਾਇਰ ਨਹੀਂ ਕੀਤਾ, ਉਹਨਾਂ ਨੇ ਹਾਇਰ ਕਰਨ ਦੀ ਕੋਸ਼ਿਸ਼ ਕੀਤੀ ਹੈ, ਵੱਡੇ ਬੋਨਸ ਦਿੱਤੇ ਆ। ਜਿਵੇਂ ਪੰਦਰਾਂ ਹਜ਼ਾਰ ਡਾਲਰ ਇਹਨਾਂ ਨੇ ਕਿਹਾ ਵੀ ਨਰਸਾਂ ਨੂੰ ਦੇਵਾਂਗੇ ਅਸੀਂ, ਵੱਡਾ ਬੋਨਸ ਦੇਵਾਂਗੇ ਜੇ ਉਹ ਇੱਧਰਲੇ ਪਾਸੇ ਹੈਲਥ ਕੇਅਰ ਇਹ ਇੱਥੇ ਆ ਕੇ ਕੰਮ ਕਰਦੇ ਆ। ਦੂਜਾ, ਜਿਹੜੇ ਕਈ ਰੈਜ਼ੀਡੈਂਟਸ ਨੇ ਉਹ ਵੇਟ ਕਰ ਰਹੇ ਆ ਸੀਡਰ ਹਿੱਲ ਨੂੰ ਕਿ ਇਹ ਖੁੱਲੇ ਤਾਂ ਕਿ ਜਿਹੜਾ, ਪਰ ਉਹ ਜਿਹੜਾ ਪੁਰਾਣਾ ਹਸਪਤਾਲ ਆ ਯੂਨਾਈਟਿਡ ਮੈਡੀਕਲ ਸੈਂਟਰ ਆ, ਉੱਥੇ ਤੱਕ ਨਹੀਂ ਪਹੁੰਚ ਸਕੇ ਤੇ ਇਹ ਵੀ ਆਸ ਉਹਨਾਂ ਦੀ ਪੂਰੀ ਨਹੀਂ ਹੋਈ। ਜਿਹੜੀ ਪ੍ਰਾਇਮਰੀ ਕੇਅਰ ਦੀ ਐਕਸੈਸ ਆ ਉਹ ਇੱਕ ਬਹੁਤ ਵੱਡੀ ਪ੍ਰੋਬਲਮ ਆ। ਬਹੁਤ ਸਾਰੇ ਰੈਜ਼ੀਡੈਂਟਸ ਇਸ ਵੇਲੇ ਉਹਨਾਂ ਦੇ ਕੋਲੇ ਪ੍ਰਾਇਮਰੀ ਕੇਅਰ ਦੀ ਐਕਸੈਸ ਹੀ ਹੈ ਨਹੀਂ। ਜੇ ਉਹ ਐਕਸੈਸ ਹੋਵੇ ਐਮਰਜੈਂਸੀ ਦੇ ਵਿੱਚ ਆਉਣ ਹੀ ਨਾ। ਸੋ ਕਿਉਂਕਿ ਪ੍ਰਾਇਮਰੀ ਕੇਅਰ ਦੀ ਐਕਸੈਸ ਹੈ ਨਹੀਂ, ਉਹਦੇ ਤੱਕ ਨਹੀਂ ਉਹ ਪਹੁੰਚ ਉਹਨਾਂ ਦੀ, ਉਹ ਸਿੱਧੇ ਐਮਰਜੈਂਸੀ ਦੇ ਵਿੱਚ ਆਉਂਦੇ ਆ, ਸਪੈਸ਼ਲੀ ਜਿਹੜੀ ਜੌਬ, ਟਰਾਂਸਪੋਰਟ ਜਾਂ ਜਿਹੜੇ ਚਾਈਲਡ ਕੇਅਰ ਚੈਲੰਜਸ ਨੇ ਉਹਦੇ ਕਰਕੇ। ਸੋ ਸੀਡਰ ਹਿੱਲ ਹਜੇ ਵੀ ਹੋਰ ਬੈੱਡ ਜਿਹੜੇ ਇਹਦੇ ਵਿੱਚ ਐਡ ਕਰ ਰਿਹਾ, ਗਰੋ ਕਰ ਰਿਹਾ, ਜਿਵੇਂ ਕਾਰਡੀਓਲੋਜੀ ਹੈ, ਗੈਸਟ੍ਰੋਐਂਟਰੋਲੋਜੀ ਹੈ ਜਾਂ ਜਿਹੜੇ ਹੋਰ ਡਿਪਾਰਟਮੈਂਟ ਨੇ ਉਹਨਾਂ ਦੇ ਵਿੱਚ। ਜਿਹੜੀ ਹੈਲਥ ਕੇਅਰ ਵਰਕਰ ਦੀ ਸ਼ਾਰਟੇਜ ਇਕੱਲੇ ਇਸ ਹਸਪਤਾਲ ਜਾਂ ਡੀਸੀ ਦੇ ਵਿੱਚ ਨਹੀਂ, ਇਹ ਪੂਰੇ ਅਮਰੀਕਾ ਦੇ ਵਿੱਚ ਆ। ਨਾ ਪੂਰੇ ਡਾਕਟਰ ਅਮਰੀਕਾ ਦੇ ਵਿੱਚ ਜਿੰਨੇ ਚਾਹੀਦੇ, ਨਾ ਨਰਸਾਂ ਆ, ਨਾ ਸਪੈਸ਼ਲਿਸਟ ਆ, ਖਾਸ ਤੌਰ ਦੇ ਉੱਤੇ ਜਿਹੜੇ ਰੂਰਲ ਜਾਂ ਲੋ ਇਨਕਮ ਏਰੀਆਜ਼ ਨੇ ਉਹਨਾਂ ਦੇ ਵਿੱਚ। ਸੋ ਬਰਨਆਊਟ ਤੇ ਏਜਿੰਗ ਸਟਾਫ ਆ, ਉਹਦੇ ਨਾਲ ਹੋਰ ਜ਼ਿਆਦਾ ਸਮੱਸਿਆ ਜਿਹੜੀ ਗੰਭੀਰ ਹੋ ਰਹੀ ਹੈ। ਦੂਜੀ ਗੱਲ, ਹੈਲਥ ਕੇਅਰ ਮਹਿੰਗਾ ਬਹੁਤ ਆ। ਲੋਕਾਂ ਕੋਲ ਇੰਸ਼ੋਰੈਂਸ ਹੁੰਦਾ ਆ, ਪਰ ਫਿਰ ਵੀ ਬਿੱਲ ਅਫੋਰਡ ਨਹੀਂ ਹੁੰਦੇ। ਤੀਜੀ ਵੱਡੀ ਸਮੱਸਿਆ ਵੇਟ ਟਾਈਮ ਦੀ ਹੈ। ਬਹੁਤ ਸਾਰੀਆਂ ਥਾਵਾਂ ਦੇ ਉੱਤੇ ਤੁਹਾਨੂੰ ਕਈ ਹਫ਼ਤੇ ਜਾਂ ਕਈ ਮਹੀਨੇ ਲੱਗ ਜਾਂਦੇ ਅਪਾਇੰਟਮੈਂਟ ਲੈਣ ਦੇ ਲਈ ਸਪੈਸ਼ਲਿਸਟ ਦੇ ਨਾਲ। ਸੋ ਈਆਰਸ ਜਿਹੜੇ ਨੇ, ਐਮਰਜੈਂਸੀ, ਉਹ ਇਸ ਕਰਕੇ ਜ਼ਿਆਦਾ ਕਰਾਊਡਡ ਆ। ਦੂਜਾ, ਜਿੱਦਾਂ ਪਹਿਲਾਂ ਜ਼ਿਕਰ ਕੀਤਾ, ਜਿਹੜੀ ਪ੍ਰਾਇਮਰੀ ਕੇਅਰ ਦੀ ਐਕਸੈਸ ਆ ਉਹ ਹੈ ਨਹੀਂ, ਇਸੇ ਕਰਕੇ ਐਮਰਜੈਂਸੀ ਦੇ ਵਿੱਚ ਗਿਣਤੀ ਵੱਧ ਰਹੀ ਹੈ। ਜਿਹੜੀਆਂ ਮੈਂਟਲ ਹੈਲਥ ਸਰਵਿਸਿਜ਼ ਉਹ ਬਹੁਤ ਲਿਮਟਿਡ ਆ। ਇਹ ਜਿਹੜੀਆਂ ਇੰਨੀਆਂ ਜ਼ਿਆਦਾ ਮੈਂਟਲ ਹੈਲਥ ਪ੍ਰੋਫੈਸ਼ਨਲਸ ਹੈ ਨਹੀਂ ਤੇ ਸਰਵਿਸਿਜ਼ ਹੈ ਨਹੀਂ, ਉਹਨਾਂ ਤੱਕ ਪਹੁੰਚਣਾ ਬਹੁਤ ਔਖਾ ਆ। ਜਿਹੜੀਆਂ ਹੈਲਥ ਡਿਸਪੈਰਿਟੀਜ਼ ਨੇ, ਜਿਹੜੇ ਗਰੀਬ ਨੇ, ਬਲੈਕ ਨੇ, ਹਿਸਪੈਨਿਕ ਨੇ, ਇੰਡੀਜੀਨੀਅਸ ਨੇ ਜਾਂ ਇਮੀਗ੍ਰੈਂਟ ਕਮਿਊਨਿਟੀਜ਼ ਨੇ, ਉਹਨਾਂ ਦੀ ਜਿਹੜੀ ਸਮੱਸਿਆ ਇਹ ਹੋਰ ਜ਼ਿਆਦਾ ਮਾੜੀ ਹੋ ਜਾਂਦੀ ਹੈ। ਸੋ ਇਹ ਕੁਝ ਸਮੱਸਿਆਵਾਂ ਨੇ ਜਿਹਦੇ ਉੱਤੇ ਜਿਹਦੇ ਉੱਤੇ ਜਿਹੜਾ ਧਿਆਨ ਦੇਣਾ ਸਰਕਾਰ ਨੂੰ ਜ਼ਰੂਰ ਚਾਹੀਦਾ। ਅਗਲੀ ਗੱਲਬਾਤ, ਸ਼ੀ ਜਿਨਪਿੰਗ ਜਿਹੜੇ ਪਹਿਲੀ ਵਾਰ ਆ ਪਿਛਲੇ ਦਸਾਂ ਸਾਲਾਂ ਦੇ ਵਿੱਚ ਕਿ ਚੀਨ ਦੇ ਟੌਪ ਲੀਡਰ, ਉਹਨਾਂ ਦੇ ਪ੍ਰੈਜ਼ੀਡੈਂਟ ਸ਼ੀ ਜਿਨਪਿੰਗ ਬ੍ਰਿਕਸ ਸਮਿਟ ਨੂੰ ਸਕਿਪ ਕਰ ਰਹੇ ਆ। ਇਹ ਬ੍ਰਿਕਸ ਸਮਿਟ ਦੇ ਵਿੱਚ ਨਹੀਂ ਜਾ ਰਹੇ ਤੇ ਆਪਣਾ ਜਿਹੜਾ ਸੈਕੰਡ ਇਨ ਕਮਾਂਡ ਆ, ਟੂ ਆਈ ਸੀ ਆ, ਪ੍ਰੀਮੀਅਰ ਲੀ ਕੁਐਂਗ, ਉਹਨੂੰ ਭੇਜ ਰਹੇ ਆ। ਮਤਲਬ ਸ਼ੀ ਜਿਨਪਿੰਗ ਬ੍ਰਿਕਸ ਦੇ ਵਿੱਚ ਨਹੀਂ ਜਾ ਰਹੇ ਜਿਹੜਾ ਬ੍ਰਿਕਸ ਦਾ ਸਮਿਟ ਹੋ ਰਿਹਾ, ਸਗੋਂ ਆਪਣੇ ਸੈਕੰਡ ਇਨ ਕਮਾਂਡ ਜਿਹੜੇ ਲੀ ਕੁਇੰਗ ਆ ਉਹਨਾਂ ਨੂੰ ਭੇਜ ਰਹੇ ਆ। ਬ੍ਰਿਕਸ ਬ੍ਰਿਕਸ ਦਾ ਮਤਲਬ ਬ੍ਰਾਜ਼ੀਲ, ਰਸ਼ੀਆ, ਇੰਡੀਆ, ਚਾਈਨਾ ਤੇ ਸਾਊਥ ਅਫਰੀਕਾ। ਬ੍ਰਿਕਸ ਦੇ ਵਿੱਚ ਹੁਣ ਇਜਿਪਟ ਵੀ ਸ਼ਾਮਲ ਹੋ ਗਿਆ, ਯੂ ਏ ਈ ਵੀ ਸ਼ਾਮਲ ਹੋ ਗਿਆ, ਇਥੋਪੀਆ ਵੀ ਸ਼ਾਮਲ ਹੋ ਗਿਆ, ਇੰਡੋਨੇਸ਼ੀਆ ਤੇ ਈਰਾਨ ਵੀ ਸ਼ਾਮਲ ਹੋ ਗਿਆ। ਇਹ ਵੀਹ ਸੌ ਚੌਵੀ ਦੇ ਵਿੱਚ ਸ਼ਾਮਲ ਹੋਏ ਸੀ, ਇਸ ਕਰਕੇ ਇਹਨੂੰ ਬ੍ਰਿਕਸ ਪਲੱਸ ਵੀ ਹੁਣ ਕਹਿੰਦੇ ਆ। ਸਮਿਟ ਦੇ ਉੱਤੇ ਪ੍ਰੈਸ਼ਰ ਅਮਰੀਕਾ ਦਾ ਹੈ। ਅਮਰੀਕਾ ਦਾ ਪ੍ਰੈਸ਼ਰ ਕੀ ਹੈ? ਅਮਰੀਕਾ ਬ੍ਰਿਕਸ ਦਾ ਮੈਂਬਰ ਨਹੀਂ ਹੈ, ਨਾ ਇਹਨਾਂ ਦਾ ਕਿਸੇ ਦਾ ਲੈਣਾ ਦੇਣਾ, ਪਰ ਪ੍ਰੈਸ਼ਰ ਇਸ ਕਰਕੇ ਆ ਕਿ ਜਿਹੜਾ ਇਹ ਪਰਸੋਂ ਨੂੰ ਨੌਂ ਜੁਲਾਈ ਨੂੰ ਸ਼ੁਰੂ ਹੋਣਾ ਤੇ ਜਿਹੜਾ ਪ੍ਰੈਜ਼ੀਡੈਂਟ ਟਰੰਪ ਦੀ ਟ੍ਰੇਡ ਪਾਲਿਸੀਜ਼ ਜਿਹੜੀਆਂ ਬਹੁਤ ਸਖਤ ਨੇ, ਉਹ ਵੱਡੀ ਚਿੰਤਾ ਦਾ ਕਾਰਨ ਆ। ਇਹਦੇ ਨਾਲ ਬ੍ਰਿਕਸ ਦੇ ਉੱਤੇ ਪ੍ਰੈਸ਼ਰ ਇਸ ਗੱਲ ਦਾ ਬਹੁਤ ਆ ਕਿ ਭਾਈ ਤੁਸੀਂ ਹੁਣ ਇਕੱਠੇ ਹੋਵੋ, ਕਿਉਂਕਿ ਅਮਰੀਕਾ ਨੇ ਟ੍ਰੇਡ ਦੇ ਵਿੱਚ ਕਿਸੇ ਨੂੰ ਬਖਸ਼ਿਆ ਨਹੀਂ। ਤੇ ਜਿਹੜੇ ਇਹ ਇਹ ਜਿਹੜੀਆਂ ਕੰਟਰੀਜ਼ ਨੇ ਹੁਣ, ਜਿਵੇਂ ਜੀ ਸੈਵਨ ਆ ਇੱਧਰਲੇ ਪਾਸੇ, ਕੈਨੇਡਾ ਵਾਲੇ ਜਾਂ ਦੂਜੇ ਦੇਸ਼ ਨੇ ਦੂਜੇ, ਐਸੇ ਤਰ੍ਹਾਂ ਬ੍ਰਿਕਸ ਆ ਇੱਧਰਲੇ ਪਾਸੇ। ਜੀ ਸੈਵਨ ਫੇਰ ਵੀ ਇਕੱਠਾ ਆ, ਬ੍ਰਿਕਸ ਇਕੱਠਾ ਨਹੀਂ ਹੈ, ਜਾਂ ਕਹਿ ਲਓ ਇਹਨਾਂ ਦੇ ਵਿੱਚ ਓਨੀ ਜ਼ਿਆਦਾ ਯੂਨਿਟੀ ਨਹੀਂ ਹੈ। ਸ਼ੀ ਜਿਨਪਿੰਗ ਦੀ ਐਬਸੈਂਸ ਦਾ ਮਤਲਬ ਕੀ ਹੈ? ਐਕਸਪਰਟ ਇਹ ਕਹਿੰਦੇ ਆ ਕਿ ਚਾਈਨਾ ਹਜੇ ਵੀ ਬ੍ਰਿਕਸ ਨੂੰ ਵੈਲਿਊ ਕਰਦਾ। ਇਹ ਨਹੀਂ ਗੱਲ ਕਿ ਉਹਨਾਂ ਨੂੰ ਬਹੁਤੀ ਇੰਪੋਰਟੈਂਸ ਨਹੀਂ ਦਿੰਦਾ, ਪਰ ਫਿਰ ਵੀ ਉਹ ਚਾਈਨਾ ਦੀ ਇਕਨੋਮੀ ਦੇ ਉੱਤੇ ਜ਼ਿਆਦਾ ਫੋਕਸ ਕਰਨਾ ਚਾਹੁੰਦੇ ਆ ਤੇ ਉਹਨਾਂ ਨੂੰ ਕੁਝ ਵੱਡੇ ਡਿਸੀਜਨ ਇਸ ਸਮਿਟ ਦੇ ਵਿੱਚੋਂ ਚਾਹੀਦੇ ਆ। ਦੂਜੇ ਪਾਸੇ ਜੇ ਇਹ ਨਹੀਂ ਆ ਰਹੇ, ਆਪਣੇ ਸ਼ੀ ਜਿਨਪਿੰਗ ਨਹੀਂ ਆ ਰਿਹਾ, ਤਾਂ ਵਲਾਦੀਮੀਰ ਪੁਤਿਨ ਵੀ ਨਹੀਂ ਰੂਸ ਤੋਂ ਆ ਰਿਹਾ। ਪ੍ਰੈਜ਼ੀਡੈਂਟ ਪੁਤਿਨ ਜਿਹੜੇ ਆ ਉਹ ਵੀਡੀਓ ਕਾਨਫਰੰਸ ਰਾਹੀਂ ਜੁਆਇਨ ਕਰਨਗੇ, ਕਿਉਂਕਿ ਲੀਗਲ ਰਿਸਕ ਆ, ਇੰਟਰਨੈਸ਼ਨਲ ਅਰੈਸਟ ਵਾਰੰਟ ਨੇ ਉਹਦੇ ਨਾਂ ਦੇ ਉੱਤੇ ਆਹ ਯੂਕਰੇਨ ਦੇ ਕਰਕੇ। ਸੋ ਨਵੇਂ ਮੈਂਬਰ ਜਿਹੜੇ ਹੈਗੇ ਨੇ ਸਾਊਦੀ ਅਰੇਬੀਆ, ਇਹਨਾਂ ਨੇ ਹਜੇ ਤੱਕ ਕਨਫਰਮ ਨਹੀਂ ਕੀਤਾ ਵੀ ਅਸੀਂ ਇਹ ਅਟੈਂਡ ਕਰਨਾ ਆ ਜਾਂ ਨਹੀਂ ਕਰਨਾ। ਲੀ ਕੁਇੰਗ ਉਹ ਜ਼ਿਆਦਾ ਇਹ ਕਹਿਣਗੇ ਕਿ ਕਿਸੇ ਨਾ ਕਿਸੇ ਤਰ੍ਹਾਂ ਚਾਈਨੀਜ਼ ਕਰੰਸੀ ਯੂਜ਼ ਕੀਤੀ ਜਾਵੇ, ਉਧਰਲੇ ਪਾਸੇ ਜ਼ੋਰ ਪਾਉਣਗੇ। ਦੂਜਾ, ਯੂ ਐਸ ਡਾਲਰ ਹਜੇ ਵੀ ਡੋਮੀਨੈਂਟ, ਮਤਲਬ ਡੋਮੀਨੇਟ ਕਰਦਾ ਹਰ ਪਾਸੇ। ਬ੍ਰਿਕਸ ਜਿਹੜਾ ਆਪਣੇ ਕਰੰਸੀਜ਼ ਟ੍ਰੇਡ ਦੇ ਵਿੱਚ ਜਿਹਨੂੰ ਯੂਜ਼ ਕਰਨ ਦੇ ਲਈ, ਜਿਹਨੂੰ ਡੀ ਡਾਲਰਾਈਜੇਸ਼ਨ ਵੀ ਕਹਿੰਦੇ ਆ, ਵੀ ਬ੍ਰਿਕ ਕਰੰਸੀ ਜਿਹੜੀ ਆ ਉਹ ਹਜੇ ਵੀ ਟੇਬਲ ਦੇ ਉੱਤੇ ਨਹੀਂ ਆਈ। ਯੂ ਐਸ ਇਸ ਚੀਜ਼ ਨੂੰ ਬਹੁਤ ਨੇੜਿਓਂ ਦੇਖ ਰਿਹਾ। ਜਿਹੜੇ ਟਰੰਪ ਆ, ਉਹਨਾਂ ਨੇ ਕਿਹਾ ਕਿ ਸੌ ਪਰਸੈਂਟ ਟੈਰਿਫ ਬ੍ਰਿਕਸ ਦੀਆਂ ਦੇਸ਼ਾਂ ਦੇ ਉੱਤੇ ਲਾਵਾਂਗੇ ਅਸੀਂ, ਜੇ ਇਹਨਾਂ ਨੇ ਡਾਲਰ ਨੂੰ ਰਿਪਲੇਸ ਕਰਨ ਦੀ ਕੋਸ਼ਿਸ਼ ਕੀਤੀ। ਸੋ ਬ੍ਰਿਕਸ ਨੂੰ ਬਹੁਤ ਨੇੜਿਓਂ ਦੇਖਿਆ ਜਾ ਰਿਹਾ। ਬ੍ਰਿਕਸ ਦੋ ਹਜ਼ਾਰ ਨੌ ਦੇ ਵਿੱਚ ਸ਼ੁਰੂ ਹੋਇਆ ਸੀ। ਬਹੁਤ ਤਕੜੀਆਂ ਜਿਹੜੀਆਂ ਫਾਸਟ ਗਰੋਇੰਗ ਇਕਨੋਮੀ ਸੀਗੀਆਂ ਉਸ ਵੇਲੇ, Brazil, Russia, India, China, South Africa ਨੇ ਦੋ ਹਜ਼ਾਰ ਦਸ 'ਚ ਫਿਰ ਜੁਆਇਨ ਕੀਤਾ ਸੀ। ਇਹ ਕਹਿ ਲਓ ਕਿ ਇਕੱਠਾ ਹੋ ਜੇ ਬ੍ਰਿਕਸ ਤਾਂ ਜਿਹੜੀਆਂ ਕੰਟਰੀਆਂ ਉਹ ਚਾਲੀ ਪਰਸੈਂਟ ਬਣ ਜਾਂਦੀਆਂ ਦੁਨੀਆ ਦੀ ਪੋਪੂਲੇਸ਼ਨ ਦਾ, ਲਗਭਗ ਅੱਧਾ, ਤੇ ਜਿਹੜੀ ਗਲੋਬਲ ਜੀਡੀਪੀ ਆ ਉਹਦਾ ਬਹੁਤ ਵੱਡਾ ਹਿੱਸਾ ਇਹ ਬਣ ਜਾਂਦਾ ਹੈ। ਇਹ ਮਲਟੀਪੋਲਰ ਵਰਲਡ ਚਾਹੁੰਦੇ ਆ। ਬ੍ਰਿਕਸ ਸਪੋਰਟ ਕਰਦਾ ਇਸ ਆਈਡੀਆ ਨੂੰ ਕਿ ਦੁਨੀਆ 'ਚ ਕਈ ਕੇਂਦਰ ਹੋਣ ਤਾਕਤ ਦੇ, ਨਾ ਕਿ ਸਿਰਫ ਵੈਸਟ ਜਿਹੜਾ ਅਮਰੀਕਾ ਤੇ ਯੂਰਪ ਹੀ ਇਹਨੂੰ ਕਿਸੇ ਨਾ ਕਿਸੇ ਤਰ੍ਹਾਂ ਡੋਮੀਨੇਟ ਕਰੇ। ਜਿਹੜੇ ਇਹ ਇਹ ਜਿਹੜੀ ਵੈਸਟਰਨ ਡੋਮੀਨੈਂਸ ਆ, ਪੱਛਮੀ ਦੇਸ਼ਾਂ ਦੀ ਜਿਹੜੀ ਚੜ੍ਹਤ ਆ ਜਾਂ ਕਹਿ ਲਓ ਉਹਨਾਂ ਦਾ ਜਿਹੜਾ ਦਬਦਬਾ ਆ, ਇਹ ਉਹਦੇ ਖਿਲਾਫ ਨੇ। ਬ੍ਰਿਕਸ ਲੀਡਰ ਹਮੇਸ਼ਾ ਹੀ ਕ੍ਰਿਟਿਸਾਈਜ਼ ਕਰਦਾ ਇਹ I M F ਨੂੰ ਕ੍ਰਿਟਿਸਾਈਜ਼ ਕਰਦੇ, ਇੰਟਰਨੈਸ਼ਨਲ ਮੋਨਿਟਰੀ ਫੰਡ ਨੂੰ, ਵਰਲਡ ਬੈਂਕ ਨੂੰ, ਜਿੰਨੀਆਂ ਯੂ ਐਸ ਲੈਡ ਪਾਲਿਸੀਜ਼ ਨੇ ਅਮਰੀਕਾ ਜਿਨ੍ਹਾਂ ਨੂੰ ਕਰਦਾ ਆ, ਇਹ ਕਹਿੰਦੇ ਆ ਵੀ ਇਹ ਅਮੀਰ ਦੇਸ਼ਾਂ ਦੀ ਜ਼ਿਆਦਾ ਫੇਵਰ ਕਰਦੇ ਆ। ਸੋ ਇਹਨਾਂ ਨੇ ਆਪਣੀ ਨਿਊ ਡਿਵੈਲਪਮੈਂਟ ਬੈਂਕ ਐਨ ਬੀ ਡੀ ਵੀ ਬਣਾਈ ਆ ਵੀਹ ਸੌ ਪੰਦਰਾਂ ਦੇ ਵਿੱਚ ਆਪਣੇ ਜਿਹੜੇ ਮੈਂਬਰ ਕੰਟਰੀਜ਼ ਨੇ ਉਹਨਾਂ ਦੇ ਪ੍ਰੋਜੈਕਟ ਨੂੰ ਫੰਡ ਕਰਨ ਦੇ ਲਈ। ਇਹਨਾਂ ਦੇ ਵਿੱਚ ਅੰਦਰ ਆਪਸ ਦੇ ਵਿੱਚ ਨਹੀਂ ਬਣਦੀ, ਜਿਹੜੇ ਮੈਂਬਰ ਇੱਕ ਦੂਜੇ ਨਾਲ ਸਹਿਮਤ ਨਹੀਂ ਹੁੰਦੇ ਬਹੁਤ ਸਾਰੇ ਮਾਮਲੇ ਦੇ ਵਿੱਚ। ਇੰਡੀਆ ਦਾ ਚੀਨ ਦੇ ਨਾਲ ਡਿਸਪਿਊਟ ਆ, ਬਾਰਡਰ ਡਿਸਪਿਊਟ ਨੇ, ਦੂਜੀਆਂ ਕੰਟਰੀਜ਼ ਜਿਹੜੀ ਆ ਉਹਨਾਂ ਦੇ ਵਿੱਚ ਰੌਲਾ ਆ। ਸੋ ਜਿਹੜੀ ਹੁਣ ਐਕਸਪੈਂਸ਼ਨ ਹੋਈ ਆ, ਆਹ ਪਹਿਲਾਂ ਤਾਂ ਬ੍ਰਿਕਸ ਇੰਨੇ ਦੇਸ਼ ਹੀ ਸੀ ਬ੍ਰਿਕਸ ਦੇ ਨਾਲ ਹੀ, ਹੁਣ ਜਿਹੜੀਆਂ ਦਸ ਕੰਟਰੀਜ਼ ਤੱਕ ਹੋ ਗਈਆਂ, ਉਹਦੇ ਨਾਲ ਡਾਈਵਰਸਿਟੀ ਇੰਨੀ ਆ ਗਈ ਆ ਵੀ ਇਹ ਮੈਨੇਜ ਹੀ ਨਹੀਂ ਹੋ ਰਿਹਾ। ਸੋ ਇਸ ਵੇਲੇ ਇਹ ਕਈ ਇਸ਼ੂ ਨੇ ਇਹਦੇ ਵਿੱਚ।
ਪਰ ਬ੍ਰਿਕਸ ਦੇ ਵਿੱਚ ਚੀਨ ਤੇ ਰਸ਼ੀਆ ਦਾ ਨਾਂ ਜਾਣਾ ਤੇ ਇਹਦਾ ਜਿਹੜਾ ਕਹਿ ਲਓ ਕਿ ਸਿੱਧਾ ਸਿੱਧਾ ਪ੍ਰੈਸ਼ਰ ਅਮਰੀਕਾ ਦਾ ਟ੍ਰੇਡ ਵਾਰ, ਅਮਰੀਕਾ ਨੂੰ ਬਹੁਤ ਨੇੜਿਓਂ ਵਾਚ ਕਰ ਰਿਹਾ। ਦੇਖੋ ਜਦੋਂ ਇਹ ਪਰਸੋਂ ਨੌਂ ਜੁਲਾਈ ਤੋਂ ਸ਼ੁਰੂ ਹੁੰਦਾ ਤੇ ਇਹਦੀ ਕੀ ਗੱਲਬਾਤ ਸਾਹਮਣੇ ਆਉਂਦੀ। ਦੋਸਤੋ, ਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ ਬਾਤਾਂ ਨਾਲ।